ਜੀ ਸਰ, ਕੀ ਘਟਨਾ ਹੋਈ ਸਰ? Ready sir, ready.
ਇਹ ਬੇਸਿਕਲੀ 21 ਅਗਸਤ ਨੂੰ ਇੱਕ ਵਾਰਦਾਤ ਹੋਈ ਸੀਗੀ। ਇੱਥੇ ਇੱਕ ਲੋਕਲ ਬਿਜ਼ਨਸਮੈਨ ਹੈ ਡੇਰਾ ਬਾਬਾ ਨਾਨਕ ਦੇ ਵਿੱਚ, ਉਹਨੂੰ ਪਹਿਲਾਂ ਐਕਸਟੋਰਸ਼ਨ ਕਾਲਸ ਆ ਰਹੀਆਂ ਸੀਗੀਆਂ। ਉਸ ਤੋਂ ਬਾਅਦ 21 ਤਰੀਕ ਨੂੰ ਕਰੀਬਨ 6:20 ਮਿੰਟ ਸ਼ਾਮੀ ਉਹਦੇ ਦੁਕਾਨ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਸੀ। ਸੋ ਦੋ ਨਕਾਬਪੋਸ਼ ਬੰਦੇ ਆਏ ਸੀਗੇ ਮੋਟਰਸਾਈਕਲ ਦੇ ਉੱਤੇ, ਉਹਨਾਂ ਨੇ ਦੁਕਾਨ ਦੇ ਉੱਤੇ ਗੋਲੀਆਂ ਚਲਾ ਕੇ ਉਹ ਭੱਜ ਗਏ ਸੀਗੇ। ਉਸ ਤੋਂ ਬਾਅਦ ਇਮੀਡੀਏਟਲੀ ਇਹਦੇ ਵਿੱਚ ਅਸੀਂ ਪਰਚਾ ਦਰਜ ਕਰਤਾ ਐਂਡ ਇਸ ਜੁਰਮ ਦੀ ਸੰਗੀਨਤਾ ਨੂੰ ਸਮਝਦੇ ਹੋਏ ਇਹਦੇ ਵਿੱਚ ਅਸੀਂ ਟੀਮਸ ਬਣਾਈਆਂ under the supervision of SP D ਸਾਹਿਬ, ਇਹਨਾਂ ਦੇ ਨਾਲ DSP Dera Baba Nanak, incharge CIA, SHO Dera Baba Nanak and ਬਾਕੀ ਜਿਹੜੀ ਸਾਡੀ ਟੈਕਨੀਕਲ ਟੀਮਸ ਹੈ, ਇਹ ਫਿਰ ਇਨਵੈਸਟੀਗੇਸ਼ਨ ਦੇ ਵਿੱਚ ਲੱਗ ਗਏ। So collecting the human intelligence and technical intelligence, ਬੜੀ ਮਿਹਨਤ ਕਰਕੇ, ਸ਼ਿੱਦਤ ਦੇ ਨਾਲ ਕੰਮ ਕਰਕੇ ਇਹਦੇ ਵਿੱਚ ਜਿਹੜੇ ਅਕਿਊਜ਼ਡ ਸੀਗੇ, eventually they were traced. ਸੋ ਉਸ ਤੋਂ ਬਾਅਦ ਇਹ ਹੋਇਆ ਕਿ ਇਹ ਜਿਹੜੇ ਬੰਦੇ ਟ੍ਰੇਸ ਹੋਏ, ਉਹਨਾਂ ਦੇ ਉੱਤੇ ਮਤਲਬ ਅੱਜ ਸਵੇਰੇ ਉਹ ਰੇਡ ਰੂਡ ਕਰਕੇ they were arrested. ਸੋ ਚਾਰ ਬੰਦੇ ਅਰੈਸਟ ਕੀਤੇ ਗਏ। ਫਿਰ ਜਦੋਂ ਅਸੀਂ ਛਾਨਬੀਨ ਕਰ ਰਹੇ ਸੀ ਵੈਪਨਸ ਦੇ ਬਾਰੇ ਜਿਨ੍ਹਾਂ ਦੇ ਰਾਹੀਂ ਸ਼ੂਟਿੰਗ ਹੋਈ ਸੀਗੀ, ਤਾਂ ਦੋ ਬੰਦੇ ਉਹਨਾਂ ਚੋਂ ਸੀਗੇ who had the information ਕਿ ਵੈਪਨਸ ਕਿੱਥੇ ਹੈਗੇ ਨੇ। ਤਾਂ ਉਹਨਾਂ ਨੂੰ ਰਿਕਵਰੀ ਕਰਨ ਲਈ ਫਿਰ ਪੁਲਿਸ ਟੀਮ ਇਸ ਸਪੌਟ ਤੇ ਲੈ ਕੇ ਆਈ ਸੀਗੀ, because ਉਹਨਾਂ ਨੇ ਇਨਫੋਰਮੇਸ਼ਨ ਦਿੱਤੀ ਸੀ ਕਿ ਫਲਾਨੀ ਜਗ੍ਹਾ ਹੈਗੀ। ਤਾਂ ਉੱਥੇ ਉੱਪਰ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਦੀ ਗੱਡੀ ਆਈ ਸੀਗੀ। ਜਦੋਂ ਮਤਲਬ ਉਹ ਥੱਲੇ ਉਤਰਨ ਲੱਗੇ ਤਾਂ they jumped out from the vehicle. ਉਸ ਤੋਂ ਬਾਅਦ ਉਹਨਾਂ ਨੂੰ ਪਤਾ ਸੀਗਾ ਕਿ ਉਹਨਾਂ ਦੇ ਵੈਪਨਸ ਕਿੱਥੇ ਹੈ, ਤਾਂ they took the possession of the weapons and ਉਹਨਾਂ ਨੇ ਪੁਲਿਸ ਪਾਰਟੀ ਨੂੰ ਓਵਰਪਾਵਰ ਕਰਕੇ ਉਹਨਾਂ ਤੇ ਜਿਹੜਾ ਹੈ ਫਾਇਰ ਕਰਤਾ। ਤਾਂ ਪੁਲਿਸ ਪਾਰਟੀ ਨੇ ਸ਼ੋਇੰਗ ਦਾ ਅਟਮੋਸਟ ਰੈਸਟ੍ਰੇਂਟ ਪਹਿਲਾਂ ਉਹਨਾਂ ਨੂੰ ਵਾਰਨ ਕਰਤਾ, ਉਸ ਤੋਂ ਬਾਅਦ ਹਵਾ 'ਚ ਫਾਇਰ ਕਰਤਾ। ਜਦੋਂ ਉਹਨਾਂ ਨੇ ਉਹ ਕੰਟੀਨਿਊਅਸਲੀ ਸ਼ੂਟਿੰਗ ਕਰਦੇ ਰਹੇ, ਉਸ ਤੋਂ ਬਾਅਦ ਵੀ ਪੁਲਿਸ ਨੇ ਫਿਰ ਜਵਾਬੀ ਕਾਰਵਾਈ ਦੇ ਵਿੱਚ ਉਹਨਾਂ ਤੇ ਫਾਇਰ ਕਰਤਾ। ਉਹਦੇ ਵਿੱਚ ਜਿਹੜੇ ਦੋ ਬੰਦੇ ਸੀਗੇ, they have sustained injuries and ਉਸ ਤੋਂ ਬਾਅਦ ਪਹਿਲਾਂ ਅਸੀਂ ਲੋਕਲ ਹਸਪੀਟਲ ਉਹਨਾਂ ਨੂੰ ਲੈ ਕੇ ਗਏ, where they have been shifted to Civil Hospital Batala. They are safe.
Sir, ਚਾਰੇ ਬੰਦੇ ਲੈ ਕੇ ਆਏ ਸੀ ਸਰ?
ਨਹੀਂ, ਨਹੀਂ, ਇੱਥੇ ਜਿਵੇਂ ਮੈਂ ਕਹਿ ਰਿਹਾ ਸੀਗਾ ਕਿ ਉਹਨਾਂ ਚੋਂ ਜਿਹੜੇ ਦੋ ਬੰਦੇ ਜਿਨ੍ਹਾਂ ਕੋਲ ਇਨਫੋਰਮੇਸ਼ਨ ਸੀਗੀ ਵੈਪਨਸ ਦੇ ਬਾਰੇ, ਉਹਨਾਂ ਨੂੰ ਇੱਥੇ ਲੈ ਕੇ ਆਏ ਸੀ।
ਸਰ, ਜਿਹੜੇ ਰਿਕਵਰੀ ਲਈ ਲਿਆਂਦੇ ਸੀ, ਉਹਨਾਂ ਲੋਕਾਂ ਨੇ ਕਿੰਨੇ ਫਾਇਰ ਕੀਤੇ?
ਉਹਨਾਂ ਨੇ ਪ੍ਰੀਲਿਮਿਨਰੀ ਤੌਰ ਤੇ ਜਿਹੜੀ ਇਨਫੋਰਮੇਸ਼ਨ ਆਈ ਹੈ, ਚਾਰ ਫਾਇਰ ਕਰਤੇ।
ਨਿਸ਼ਾਨ ਵੀ ਦੇਖ ਸਕਦੇ ਹੋ ਦਰਖਤਾਂ ਦੇ ਉੱਤੇ ਉਹਨਾਂ ਦੇ ਜਿਹੜੇ ਉਹ ਲੱਗੇ ਹੋਏ ਗੋਲੀਆਂ।
ਤੇ ਜਿਹੜੀ ਪੁਲਿਸ ਵੱਲੋਂ ਜਵਾਬੀ ਫਾਇਰਿੰਗ ਕੀਤੀ ਗਈ ਹੈ ਜਿਹੜੀ, ਕਿਹੜੇ ਵੈਪਨ ਨਾਲ ਕੀਤੀ ਗਈ ਸੀ, ਕਾਹਦੇ ਨਾਲ ਹੋਈ ਸੀ?
ਉਹ ਕਿੰਨੇ ਰਾਉਂਡ?
ਇਹ ਜਿਹੜੇ ਆਪਣੇ ਜਿਹੜਾ ਪਿਸਟਲ ਹੈ ਗਲਾਕ, ਉਹਦੇ ਰਾਹੀਂ ਉਹ ਜਵਾਬੀ ਕਾਰਵਾਈ ਹੋਈ ਹੈ। ਉਹਦੇ ਵਿੱਚ ਚਾਰ, ਪਹਿਲਾਂ ਮੈਂ ਜਿਵੇਂ ਕਹਿ ਰਿਹਾ ਸੀਗਾ, ਪਹਿਲਾਂ ਹਵਾ ਦੇ ਵਿੱਚ ਫਾਇਰ ਕਰਤਾ ਗਿਆ, ਉਸ ਤੋਂ ਬਾਅਦ ਦੋ ਸ਼ਾਟਸ, ਇੱਕ ਇੱਕ ਸ਼ਾਟ ਉਹਨਾਂ ਨੂੰ ਲੱਗੇ।
ਸਰ, ਇਹਨਾਂ ਦੀ ਕ੍ਰਿਮੀਨਲ ਬੈਕਗ੍ਰਾਉਂਡ ਕੀ ਹੈ?
ਕ੍ਰਿਮੀਨਲ ਬੈਕਗ੍ਰਾਉਂਡ ਜਿਹੜਾ ਡਿਟੇਲਡ ਹੈ, ਅਸੀਂ ਉਹਨੂੰ ਖੰਗਾਲ ਰਹੇ, ਦੇਖ ਰਹੇ ਨੇ, ਉਹ ਆਪਾਂ ਸਬਸੀਕੁਐਂਟਲੀ।
ਥੋੜਾ ਮਾਈਕ ਥੱਲੇ ਕਰੋ।
ਉਸ ਟਾਈਮ ਕੋਈ ਇੰਜਰੀ ਨਹੀਂ ਸਰ?
ਨਹੀਂ, ਨੋ ਇੰਜਰੀ।
ਕਿੱਡੀ ਕੁ ਵੱਡੀ ਇਸ ਨੂੰ ਕਾਮਯਾਬੀ ਮੰਨਿਆ ਜਾ ਸਕਦਾ ਸੀ?
ਬਹੁਤ ਵੱਡੀ ਕਾਮਯਾਬੀ ਹੈ, ਕਿਉਂਕਿ ਇਸ ਤਰ੍ਹਾਂ ਇਹ ਮਤਲਬ ਐਕਸਟੋਰਸ਼ਨ ਰਿੰਗ ਪ੍ਰੋਪਰਲੀ ਚੱਲਦੀ ਸੀ। ਇਹਦੇ ਵਿੱਚ ਕਰੀਬਨ 50 ਲੱਖ ਦੀ ਫਿਰੌਤੀ ਇਸ ਬੰਦੇ ਤੋਂ ਮੰਗ ਰਹੇ ਸੀਗੇ। ਐਂਡ ਇੰਟਰਸਟਿੰਗਲੀ ਇਸ ਬੰਦੇ ਦੇ ਉੱਤੇ ਪਹਿਲਾਂ ਵੀ ਗੋਲੀ ਚੱਲੀ ਸੀ, ਉਦੋਂ ਵੀ ਬੰਦੇ ਫੜੇ ਗਏ ਸੀਗੇ, ਬਟ ਉਸ ਤੋਂ ਬਾਅਦ ਫਿਰ ਇਹ ਮਤਲਬ ਇਨਸੀਡੈਂਟ ਹੋਇਆ। ਤਾਂ ਵੱਡੀ ਕਾਮਯਾਬੀ ਹੈ। ਇਹਦੇ ਵਿੱਚ ਕਾਫੀ ਮਿਹਨਤ ਕੀਤੀ ਟੀਮ ਨੇ ਐਸਪੀ ਡੀ ਸਾਹਿਬ ਦੇ ਨੇਤਰਤਵ ਵਿੱਚ, ਐਂਡ ਇਵੈਂਚੁਅਲੀ ਮਤਲਬ ਵੱਡੀ ਉਪਲਬਧੀ ਹੈ ਫਾਰ ਡਿਸਟ੍ਰਿਕਟ ਪੁਲਿਸ।
ਸਰ, ਜਿਹੜੇ ਆਰੋਪੀ ਫੜੇ ਉਹਨਾਂ ਤੇ ਕਿੰਨੇ ਮਾਮਲੇ ਦਰਜ ਨੇ ਹੁਣ ਤੱਕ ਹੈਗੇ?
ਇਹ ਆਪਾਂ ਡਿਟੇਲ ਚ ਮੀਡੀਆ ਦੇ ਨਾਲ ਸ਼ੇਅਰ ਕਰਦੇ ਹਾਂ। ਫਿਲਹਾਲ ਜਿਹੜੀ ਇਹ ਪ੍ਰੀਲਿਮਿਨਰੀ ਡਿਟੇਲ ਸੀ।
Thank you.
ਠੀਕ ਹੈ, thank you.